ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਨਵੀਂ ਡਿਸ਼। ਅੱਜ ਆਪਾਂ ਬਣਾਵਾਂਗੇ ਆਲੂ ਦੇ ਰੋਲ। ਇਹ ਬਹੁਤ ਹੀ ਸਵਾਦ ਤੇ ਟੇਸਟੀ ਬਣਦੇ ਹਨ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਦੇ। ਆਜੋ ਤੁਹਾਨੂੰ ਬਣਾਉਣਾ ਸਿਖਾਉਂਦੇ ਆਲੂ ਦੇ ਰੋਲ ਕਿੱਦਾਂ ਬਣਦੇ ਨੇ। ਪਹਿਲਾਂ ਲਵਾਂਗੇ ਆਪਾਂ ਕੁੱਕਰ। ਕੁੱਕਰ ਵਿੱਚ ਪਾਵਾਂਗੇ ਆਪਾਂ ਪਾਣੀ। ਫਿਰ ਜਿੰਨੇ ਕੁ ਤੁਸੀਂ ਆਲੂ ਦੇ ਰੋਲ ਬਣਾਉਣੇ ਹਨ, ਉਨੇ ਹੀ ਆਲੂ ਪਾਣੀ ਵਿੱਚ ਪਾ ਦੇਣੇ ਨੇ। ਉਸ ਤੋਂ ਬਾਅਦ ਤੁਸੀਂ ਬਾਲਣਾ ਗੈਸ। ਗੈਸ ਉੱਪਰ ਰੱਖਣਾ ਕੁੱਕਰ। ਕੁੱਕਰ ਨੂੰ ਢੱਕਣ ਨਾਲ ਚੰਗੀ ਤਰ੍ਹਾਂ ਤੁਸੀਂ ਬੰਦ ਕਰ ਦੇਣਾ। ਇੰਨੇ ਨੂੰ ਆਪਾਂ ਆਲੂ ਦੇ ਰੋਲ ਦਾ ਸਮਾਨ ਕੱਟ ਲੈਣਾ। ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਟੁਕੜਿਆਂ ਵਿੱਚ ਕੱਟ ਲੈਣਾ। ਤੇ ਆਲੂ ਨੂੰ ਲਵਾਉਣੀਆਂ ਨੇ ਆਪਾਂ ਦੋ ਸੀਟੀਆਂ। ਇੰਨੇ ਨੂੰ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ। ਤੁਹਾਡੇ ਦੋ ਸੀਟੀਆਂ ਲੱਗ ਗਈਆਂ ਨੇ। ਹੁਣ ਸੀਟੀ ਵਿੱਚੋਂ ਤੁਸੀਂ ਪਹਿਲਾਂ ਤਾਂ ਕੱਢ ਲੈਣੀ ਹੈ ਚੰਗੀ ਤਰ੍ਹਾਂ ਗੈਸ। ਗੈਸ ਕੱਢਣ ਤੋਂ ਬਾਅਦ ਤੁਸੀਂ ਕੁੱਕਰ ਖੋਲ੍ਹਣਾ। ਫਿਰ ਤੁਸੀਂ ਆਲੂਆਂ ਨੂੰ ਚੈੱਕ ਕਰਨਾ ਹੈ ਕਿ ਆਲੂ ਗਲ ਗਏ ਨੇ ਜਾਂ ਨਹੀਂ। ਆਲੂ ਗਲ ਚੁੱਕੇ ਨੇ। ਤੁਸੀਂ ਇਸ ਨੂੰ ਦੂਜੇ ਭਾਂਡੇ ਵਿੱਚ ਕੱਢ ਲੈਣਾ ਸਾਰੇ ਆਲੂਆਂ ਨੂੰ। ਫਿਰ ਤੁਸੀਂ ਇਹਨਾਂ ਨੂੰ ਠੰਡੇ ਪਾਣੀ ਨਾਲ ਧੋਣਾ। ਠੰਡੇ ਪਾਣੀ ਨਾਲ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਧੋ ਲੈਣਾ ਅਤੇ ਫਿਰ ਇਸ ਤਰ੍ਹਾਂ ਇਸ ਦੇ ਛਿੱਲੜ ਲਾਹੁਣੇ ਨੇ। ਛਿੱਲੜ ਲਾਹ ਕੇ ਸਾਰੇ ਆਲੂਆਂ ਦੇ ਇਸ ਤਰ੍ਹਾਂ ਪਲੇਟ ਵਿੱਚ ਰੱਖ ਦੇਣੇ ਨੇ। ਫਿਰ ਇਹਨਾਂ ਆਲੂਆਂ ਨੂੰ ਫੇਹਣਾ ਆਪਾਂ ਇਸ ਤਰੀਕੇ ਦੇ ਨਾਲ, ਹੱਥਾਂ ਦੇ ਨਾਲ ਫੇਹਣਾ।
ਜਦੋਂ ਆਲੂ ਮੋਟੇ-ਮੋਟੇ ਫੇਹ ਗਏ ਤਾਂ ਇਹਨਾਂ ਦਾ ਚਮਚੇ ਦੇ ਨਾਲ ਤੁਸੀਂ ਪੇਸਟ ਬਣਾਉਣਾ। ਆਲੂਆਂ ਦਾ ਪੇਸਟ ਬਣ ਚੁੱਕਿਆ ਹੈ। ਹੁਣ ਇਸ ਵਿੱਚ ਪਾਓ ਪਹਿਲਾਂ ਤਾਂ ਨਮਕ, ਫਿਰ ਪਾਵਾਂਗੇ ਆਪਾਂ ਗਰਮ ਮਸਾਲਾ, ਥੋੜ੍ਹੀ ਜਿਹੀ ਕਰ ਦਾਂਗੇ ਹਲਦੀ ਐਡ, ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਥੋੜ੍ਹਾ ਜਿਹਾ ਚਾਟ ਮਸਾਲਾ। ਫਿਰ ਪਾਵਾਂਗੇ ਹਰੀਆਂ ਮਿਰਚਾਂ, ਉੱਤੋਂ ਦੀ ਕਰ ਦਾਂਗੇ ਥੋੜ੍ਹਾ ਜਿਹਾ ਧਨੀਆ ਐਡ ਟੇਸਟ ਦੇ ਲਈ, ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ, ਇੱਕ ਮੈਗੀ ਮਸਾਲੇ ਦੀ ਪੁੜੀ ਅਤੇ ਥੋੜ੍ਹਾ ਜਿਹਾ ਜੀਰਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਲੈਣਾ ਹੱਥਾਂ ਦੇ ਨਾਲ। ਚੰਗੀ ਤਰ੍ਹਾਂ ਇਹਨਾਂ ਦਾ ਪੇਸਟ ਬਣਾ ਲੈਣਾ। ਆਲੂਆਂ ਦਾ ਪੇਸਟ ਬਣ ਚੁੱਕਿਆ ਹੈ। ਹੁਣ ਲਓ ਤੁਸੀਂ ਇੱਕ ਡੋਂਗਾ, ਇਸ ਵਿੱਚ ਘੋਲੋ ਵੇਸਣ ਨੂੰ। ਪਹਿਲਾਂ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ ਅਤੇ ਇਸ ਨੂੰ ਚਮਚੇ ਨਾਲ ਘੋਲਾਂਗੇ ਚੰਗੀ ਤਰ੍ਹਾਂ। ਇਸੇ ਤਰ੍ਹਾਂ ਚਮਚੇ ਨਾਲ ਹੀ ਘੋਲਣਾ ਇਹਨੂੰ। ਵੇਸਣ ਘੁਲ ਚੁੱਕਿਆ ਹੈ। ਇਸ ਵਿੱਚ ਪਾਓ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਜੀਰਾ। ਇਸ ਨੂੰ ਵੀ ਇਸ ਵਿੱਚ ਚੰਗੀ ਤਰ੍ਹਾਂ ਘੋਲ ਦਿਓ। ਵੇਸਣ ਦਾ ਘੋਲ ਬਣ ਚੁੱਕਿਆ ਹੈ। ਹੁਣ ਤੁਸੀਂ ਬਾਲੋ ਪਹਿਲਾਂ ਗੈਸ, ਉੱਤੇ ਰੱਖੋ ਫਰਾਈ ਪੈਨ ਅਤੇ ਇਸ ਵਿੱਚ ਪਾਓ ਘਿਓ। ਘਿਓ ਨੂੰ ਚੰਗੀ ਤਰ੍ਹਾਂ ਹੋਣ ਦਿਓ ਗਰਮ। ਇਸ ਤਰ੍ਹਾਂ ਗੋਲ ਗੋਲ ਰੋਲ ਕਰਕੇ ਇਹਨਾਂ ਨੂੰ ਵੇਸਣ ਲਗਾ ਕੇ ਫਰਾਈ ਪੈਨ ਦੇ ਵਿੱਚ ਰੱਖ ਦੇਣਾ ਹੈ। ਇਸ ਤਰ੍ਹਾਂ ਫਰਾਈ ਕਰਨੇ ਨੇ। ਇਸ ਤਰ੍ਹਾਂ ਇਸ 'ਤੇ ਗੋਲ ਗੋਲ ਰੋਲ ਕਰਨੇ ਨੇ। ਸਾਰਿਆਂ ਦੇ ਇਕੱਠੇ ਹੀ ਗੋਲ ਗੋਲ ਰੋਲ ਕਰ ਲੈਣੇ ਨੇ।
ਫਿਰ ਇਹਨਾਂ ਗੋਲ ਗੋਲ ਰੋਲ ਨੂੰ ਚੰਗੀ ਤਰ੍ਹਾਂ ਵੇਸਣ ਲਾ ਕੇ ਆਪਾਂ ਇੱਕ ਇੱਕ ਕਰਕੇ ਫਰਾਈ ਪੈਨ ਵਿੱਚ ਪਾ ਦੇਣਾ। ਇਹਨਾਂ ਨੂੰ ਹੁਣ ਛਾਨਣੀ ਨਾਲ ਹਿਲਾਉਣਾ, ਇਹਨਾਂ ਦਾ ਪਾਸਾ ਪਰਤਣਾ, ਤਾਂ ਜੋ ਤੁਹਾਡੇ ਰੋਲ ਨੇ ਕੱਚੇ ਨਾ ਰਹਿ ਜਾਣ। ਤੁਹਾਡੇ ਰੋਲ ਬਣ ਕੇ ਤਿਆਰ ਹਨ। ਇਹਨਾਂ ਨੂੰ ਪਾਓ ਪਲੇਟ ਵਿੱਚ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਸਤਿ ਸ੍ਰੀ ਅਕਾਲ ਜੀ।